ਕਾਰੋਬਾਰੀ ਨੂੰ ਪੰਜਾਹ ਲੱਖ ਰੁਪਏ ਦੀ ਫਿਰੌਤੀ ਦੀ ਕਾਲ ਕਰਕੇ ਧਮਕਾਉਣ ਵਾਲੇ ਗਿਰੋਹ ਦੇ ਚਾਰ ਗੁਰਗਿਆਂ ਨੂੰ ਬਠਿੰਡਾ ਪੁਲਿਸ ਨੇ ਅਸਲੇ ਸਮੇਤ ਗ੍ਰਿਫਤਾਰ ਕੀਤਾ ਹੈ ਤੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਦੀ ਜਾਣਕਾਰੀ ਦਿੰਦੇ ਹੋਏ ਬਠਿੰਡਾ ਦੀ ਐਸਐਸਪੀ ਅਮਨੀਤ ਕੌਂਡਲ ਨੇ ਦੱਸਿਆ ਕਿ ਤਲਵੰਡੀ ਸਾਬੋ ਦੇ ਇੱਕ ਕਾਰੋਬਾਰੀ ਨੂੰ ਬੀਤੇ ਦਿਨੀ ਵਿਦੇਸ਼ੀ ਨੰਬਰ ਤੋਂ ਇੱਕ ਕਾਲ ਆਈ ਸੀ ਤੇ ਕਾਲ ਕਰਨ ਵਾਲੇ ਨੇ ਆਪਣੇ ਆਪ ਨੂੰ ਗੋਪੀ ਲਾਹੌਰੀਆ ਗੈਂਗਸਟਰ ਦੱਸਿਆ ਸੀ ਤੇ ਪੰਜਾਹ ਲੱਖ ਰੁਪਏ ਮੰਗੇ ਸੀ। ਇਸ ਤੋਂ ਬਾਅਦ ਇਸ ਦੀ ਸ਼ਿਕਾਇਤ ਕਾਰੋਬਾਰੀ ਨੇ ਪੁਲਿਸ ਨੂੰ ਦਿੱਤੀ ਤੇ ਸ਼ਿਕਾਇਤ ਤੋਂ ਬਾਅਦ ਸੀਆਈਏ ਸਟਾਫ ਵੱਲੋਂ ਚਾਰ ਗੁਰਗਿਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਦੋ ਮੋਟਰਸਾਈਕਲ, ਇੱਕ ਪਿਸਤੌਲ ਦੇਸੀ ਬੱਤੀ ਬੋਰ ਤੇ ਦੋ ਜਿੰਦਾ ਕਾਰਤੂਸ ਤੇ ਤਿੰਨ ਮੋਬਾਈਲ ਫੋਨ ਬਰਾਮਦ ਕੀਤੇ ਨੇ।
ਬਠਿੰਡੇ ਦੇ ਇੱਕ buisnesman ਨੂੰ ਫਿਰੌਤੀ ਦੀ ਕਾਲ ਆਈ ਸੀਗੀ ਉਹਨਾਂ ਦੇ ਫੋਨ ਤੇ from an unknown international number, ਜਿਨ੍ਹਾਂ ਨੇ ਧਮਕੀ ਦਿੱਤੀਆਂ ਸੀਗੀਆਂ ਉਸ ਬੰਦੇ ਨੂੰ ਔਰ ਆਪਣੇ ਆਪ ਨੂੰ ਜਿਹੜਾ ਕਾਲਰ ਸੀ ਉਹਨੇ ਆਪਣਾ ਨਾਂ ਗੋਪੀ ਲਾਹੌਰੀਆ ਦੱਸ ਕੇ ਜਿਹੜਾ ਸਾਡਾ ਇਸ ਕੇਸ ਦਾ ਵਿਕਟਿਮ ਹੈ ਉਹਦੇ ਤੋਂ ਪੰਜਾਹ ਲੱਖ ਦੀ ਫਿਰੌਤੀ ਡਿਮਾਂਡ ਕੀਤੀ ਸੀ। ਸੋ ਉਹਦੇ ਬਿਹਾਫ ਤੇ ਅਸੀਂ F I R number ਇੱਕ ਸੌ ਤੇਤੀ ਡੇਟਡ ਛੇ ਨੌ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਅੱਠ ਦੋ, ਤਿੰਨ ਸੌ ਅੱਠ ਚਾਰ ਔਰ ਬਾਹਠ ਬੀ ਐਨ ਐਸ, ਜਿਹੜੇ ਐਕਸਟੋਰਸ਼ਨ ਔਰ ਪੰਜ ਸੌ ਗਿਆਰਾਂ ਆਈ ਪੀ ਸੀ ਦੇ ਇਕੁਇਵਲੈਂਟ ਹੈਗੇ, ਉਹਦੇ ਤੇ ਪਰਚਾ ਦਰਜ ਕੀਤਾ ਸੀ ਪੁਲਿਸ ਸਟੇਸ਼ਨ ਤਲਵੰਡੀ ਸਾਬੋ, ਕਿਉਂਕਿ ਅ, ਜਿਹੜੀ ਕਾਲ ਸੀ ਉਸ ਏਰੀਆ 'ਚ ਆਈ ਸੀਗੀ। So after that, seeing the sensitivity of the crime, S P D ਨੇ ਕੇਸ ਨੂੰ ਸੁਪਰਵਾਈਜ਼ ਕੀਤਾ along with D S P D Rajesh Sharma ਔਰ ਇੰਚਾਰਜ C I A to the team ਇਸ ਕੇਸ 'ਚ ਲੱਗੀ ਰਹੀ ਔਰ ਡਿਊ ਟੂ ਹਿਊਮਨ ਇੰਟੈਲੀਜੈਂਸ ਔਰ ਟੈਕਨੀਕਲ ਇਨਵੈਸਟੀਗੇਸ਼ਨ ਸਾਨੂੰ ਅੱਜ ਸਕਸੈਸ ਮਿਲੀ, ਜਦੋਂ ਇਸ ਕੇਸ 'ਚ ਅਸੀਂ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਨਾਂ ਹੈਗੇ ਸਾਹਿਲ ਸ਼ਰਮਾ, resident of Moga, Ashok Kumar, resident of Moga. ਇਹਨਾਂ ਦੋਨਾਂ ਤੋਂ ਸਾਨੂੰ ਇੱਕ ਬਾਈਕ ਮਿਲੀ ਹੈ Splendor with number plate ਔਰ ਇੱਕ ਪਿਸਤੌਲ ਦੇਸੀ ਬੱਤੀ ਬੋਰ ਬਰਾਮਦ ਹੋਈ ਹੈ along with two live rounds ਔਰ ਇੱਕ ਮੋਬਾਈਲ ਬਰਾਮਦ ਹੋਇਆ। ਔਰ ਜਿਹੜੇ ਬਾਕੀ ਦੋ ਦੋਸ਼ੀ ਹੈ ਉਹਨਾਂ ਦੇ ਨਾਂ ਹੈਗੇ ਮਨੀਸ਼ ਕੁਮਾਰ ਔਰ ਕੁਲਦੀਪ ਸਿੰਘ, ਇਹ ਵੀ ਮੋਗੇ ਦੇ ਰਹਿਣ ਵਾਲੇ, ਚਾਰੋਂ ਹੀ ਮੋਗੇ ਦੇ ਰਹਿਣ ਵਾਲੇ। ਇਹਨਾਂ ਦੋਨਾਂ ਤੋਂ ਇੱਕ bike Bajaj Boxer red without number plate along with two mobiles recover ਹੋਈ ਹੈ। ਸੋ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਸਾਨੂੰ ਤਫਤੀਸ਼ 'ਚ ਇਹ ਪਤਾ ਲੱਗਿਆ ਕਿ ਜਿਹੜਾ ਇਸ ਕੇਸ ਦਾ ਮੁੱਖ ਦੋਸ਼ੀ ਹੈ ਅ, ਦਵਿੰਦਰਪਾਲ ਸਿੰਘ ਉਰਫ ਗੋਪੀ ਲਾਹੌਰੀਆ, ਇਹ ਵੀ ਮੋ- ਮੋਗੇ ਦਾ ਰਹਿਣ ਵਾਲਾ ਹੈ। ਅ, ਇਹ ਜਿਹੜਾ ਹੈਗਾ ਗੋਪੀ ਲਾਹੌਰੀਆ, ਇਹਨੇ ਬਠਿੰਡਾ 'ਚ ਇਹਨਾਂ ਸਾਰੇ ਜਿਹੜੇ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਹੈ, ਇਹਨਾਂ ਦੇ ਕਹਿ- ਇਸ ਗੋਪੀ ਲਾਹੌਰੀਆ ਦੇ ਕਹਿਣ ਤੇ ਹੀ ਇਹ ਜਿਹੜਾ ਫਿਰੌਤੀ ਦਾ ਇਹਨਾਂ ਨੇ ਅ, ਪੈਸੇ ਹਾਸਲ ਕਰਨ ਲਈ ਸਾਡੇ ਸ਼ਹਿਰ ਵਿੱਚ, ਅ, ਸਾਡੇ ਜ਼ਿਲ੍ਹੇ 'ਚ ਆਏ ਸੀਗੇ। ਔਰ ਜਿਹੜਾ ਗੋਪੀ ਲਾਹੌਰੀਆ ਹੈ, ਇਹ ਪਿਛਲੇ ਦੋ ਸਾਲਾਂ ਦੇ ਅਰਾਊਂਡ ਟੂ ਇਅਰਸ ਤੋਂ ਕੈਨੇਡਾ 'ਚ ਬੈਠਾ ਹੈ ਤੇ ਉੱਥੋਂ ਇਹ ਵੱਖ-ਵੱਖ ਫੋਰਨ ਨੰਬਰਸ ਤੋਂ ਪੰਜਾਬ ਦੇ ਜਿਹੜੇ ਬਿਜ਼ਨਸ ਕਮਿਊਨਿਟੀ ਜਾਂ ਇਸ ਤਰ੍ਹਾਂ ਦੇ ਨਾਮਵਰ ਲੋਕਾਂ ਤੋਂ ਫਿਰੌਤੀ ਦੀ ਕਾਲਸ ਕਰਦਾ ਆ ਰਿਹਾ ਹੈ।
ਤੇ ਇੱਕ ਹੋਰ ਚੀਜ਼ ਜਿਹੜੀ ਸਾਡੀ ਹੁਣ ਤੱਕ ਦੀ ਤਫਤੀਸ਼ 'ਚ ਪਤਾ ਲੱਗੀ ਹੈ ਕਿ one of the four accused Sahil Sharma, ਇਹਨੇ ਅਰਾਊਂਡ April ਜਾਂ ਮਈ ਪਿਛਲੇ ਸਾਲ ਦੀ ਆਪਣੇ ਇੱਕ ਹੋਰ ਦੋਸਤ ਅ, ਲਵਪ੍ਰੀਤ ਨਾਂ ਦੇ ਬੰਦਾ, ਜੋ ਵੀ ਮੋਗਾ ਨੂੰ ਹੀ ਬਿਲੋਂਗ ਕਰਦਾ ਹੈ, ਗੋਪੀ ਲਾਹੌਰੀਆ ਦੇ ਕਹਿਣ ਤੇ ਇਹ ਦੋਨਾਂ ਦੋਨਾਂ ਨੇ ਰਲ ਕੇ ਇੱਕ ਪਿੰਡ ਬਿਰਮੀ ਪੈਂਦਾ ਲੁਧਿਆਣੇ 'ਚ, ਉੱਥੇ ਘਰ ਦੇ ਬਾਹਰ ਇੱਕ ਫਿਰੌਤੀ ਭਰੀ ਚਿੱਠੀ ਸੁੱਟ ਕੇ ਆਏ ਸੀਗੇ। ਉਹ ਜਿਹੜੀ ਸਾਡੀ ਹੁਣ ਤੱਕ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ। ਤੇ ਹੁਣ ਅਸੀਂ ਇਹਨਾਂ ਨੂੰ ਅ, ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਤੇ ਹੋਰ ਜੇ ਕੋਈ ਸਾਨੂੰ ਇਹਦੇ 'ਚੋਂ ਕੋਈ ਹੋਰ ਵੀ ਪੁਰਾਣੇ ਕੇਸਸ ਟਰੇਸ ਹੁੰਦੇ ਆ, ਉਹਦੀ ਸਾਨੂੰ ਉਮੀਦ ਹੈ। ਔਰ ਅ, ਇਹਨਾਂ ਸਾਰੇ ਜਿਹੜੇ ਦੋਸ਼ੀ ਹੈਗੇ ਚਾਰ, ਇਹਨਾਂ ਦੀ ਏਜ ਬ੍ਰੈਕਟ ਜੀ ਤੇਈ ਸਾਲ ਤੋਂ ਲੈ ਕੇ ਇਕੱਤੀ ਤੱਕ ਦਾ ਹੈਗਾ। ਸਾਹਿਲ ਤੇਈ ਸਾਲ ਦਾ ਹੈ, ਅਸ਼ੋਕ ਚੌਵੀ, ਮਨੀਸ਼ ਛੱਬੀ ਔਰ ਕੁਲਦੀਪ ਸਿੰਘ ਇਕੱਤੀ। ਤੇ ਜਿਹੜੇ ਸਾਹਿਲ ਔਰ ਅਸ਼ੋਕ ਹੈ, ਇਹਨਾਂ ਦੋਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੈ। ਜਿਹੜਾ ਸਾਹਿਲ ਹੈ, ਇਹਦੇ ਤੇ ਨੌਂ ਅਪ੍ਰੈਲ ਚੌਵੀ ਚ ਅਸਲਾ ਐਕਟ ਦਾ ਪਰਚਾ ਮੋਗੇ 'ਚ ਦਰਜ ਹੈ ਔਰ ਅਸ਼ੋਕ ਕੁਮਾਰ, ਉਹਦੇ ਤੇ ਦੋ ਹਜ਼ਾਰ ਚੌਵੀ 'ਚ ਹੀ ਇੱਕ ਚੋਰੀ ਦਾ ਮੁਕੱਦਮਾ ਸਿਟੀ ਮੋਗਾ ਥਾਣੇ 'ਚ ਦਰਜ ਹੈ। ਤੇ ਜਿਹੜਾ ਇਹਦਾ ਮੁੱਖ ਦੋਸ਼ੀ ਹੈਗਾ, ਜਿਹੜਾ ਬਾਹਰ ਬੈਠਾ ਹੈ, ਗੋਪੀ ਲਾਹੌਰੀਆ, ਇਹਦੇ ਤੇ ਹੁਣ ਤੱਕ ਅੱਠ ਮੁਕੱਦਮੇ ਪਹਿਲਾਂ ਦਰਜ ਹੈ, ਜਿਨ੍ਹਾਂ ਚੋਂ ਛੇ ਮੁਕੱਦਮੇ ਮੋਗਾ 'ਚ ਦਾਖ ਅ, ਅ, ਦਰਜ ਹੋਏ ਹੈ, ਇੱਕ ਜਗਰਾਉਂ 'ਚ ਤੇ ਇੱਕ ਬਠਿੰਡਾ 'ਚ। ਔਰ ਇਹਨਾਂ ਅੱਠ ਪਰਚਿਆਂ 'ਚ ਛੇ ਮੁਕੱਦਮੇ ਅਸਲਾ ਐਕਟ ਔਰ ਇੱਕ ਪਰਚੇ 'ਚ ਐਨਡੀਪੀਐਸ ਵੀ ਹੈ ਔਰ ਦੋ ਪਰਚੇ ਐਕਸਟੋਰਸ਼ਨ ਦੇ ਆਲਰੇਡੀ ਇਹਦੇ ਤੇ ਲੌਜਡ ਹੈ।
ਦੱਸਿਆ ਜਾ ਰਿਹਾ ਹੈ ਕਿ ਇਹ ਚਾਰੇ ਨੌਜਵਾਨ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਦਵਿੰਦਰਪਾਲ ਸਿੰਘ ਉਰਫ ਗੋਪੀ ਲਾਹੌਰੀਆ ਦੇ ਕਹਿਣ ਤੇ ਫਿਰੌਤੀ ਦੀ ਰਕਮ ਲੈਣ ਦੇ ਲਈ ਆਏ ਸੀ ਤੇ ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਦੇ ਵਿੱਚੋਂ ਦੋ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ। Jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।